ਇਸ ਵੇਲੇ ਦੀ ਵੱਡੀ ਖਬਰ ਬਠਿੰਡਾ ਤੋਂ ਸਾਹਮਣੇ ਆ ਰਹੀ ਹੈ ਜਿੱਥੇ ਬੇਗਾਨੀ ਜਨਾਨੀ ਤੇ ਅੱਖ ਰੱਖਣੇ ਬੰਦੇ ਨੂੰ ਮਿੰਗੀ ਪੈ ਗਈ ਪਤੀ ਪਤਨੀ ਨੇ ਮਿਲ ਕੇ ਮਾਰੀ ਅੱਖ ਰੱਖਣ ਵਾਲੇ ਦਾ ਹੀ ਕਤਲ ਕਰ ਦਿੱਤਾ ਐਸਪੀਡੀ ਵੱਲੋਂ ਪ੍ਰੈਸ ਕਾਨਫਰੰਸ ਕਰਦੇ ਦੱਸਿਆ ਕਿ ਪਿੰਡ ਬੱਲੂਆਣੇ ਦੀਆਂ ਕਲੋਨੀਆਂ ਦੇ ਵਿੱਚ ਦੋਨੇ ਹੀ ਪਰਿਵਾਰ ਆਮੋ ਸਾਹਮਣੇ ਰਹਿੰਦੇ ਸਨ ਅਤੇ ਮਰਨ ਵਾਲਾ ਮਾਰਨ ਵਾਲੇ ਦੀ ਘਰਵਾਲੀ ਤੇ ਮਾੜੀ ਅੱਖ ਰੱਖਦਾ ਸੀ ਜਦ ਉਸਨੂੰ ਪਤਾ ਲੱਗਾ ਤਾਂ ਉਹਨਾਂ ਵੱਲੋਂ ਇਸ ਬੰਦੇ ਉਸਨੂੰ ਵਿਰਜਿਆ ਵੀ ਗਿਆ ਲੇਕਿਨ ਜਦ ਇਹ ਨਹੀਂ ਹਟਿਆ ਤਾਂ ਪਤੀ ਪਤਨੀ ਨੇ ਮਿਲ ਕੇ ਇਸ ਨੂੰ ਖੇਤਾਂ ਦੇ ਵਿੱਚ ਲਿਜਾ ਕੇ ਇੱਕ ਟੂਬਲ ਨੇੜੇ ਉਸ ਦਾ ਤੇਜ਼ ਤਰਹ ਹਥਿਆਰਾਂ ਦੇ ਨਾਲ ਕਤਲ ਕਰ ਦਿੱਤਾ ਜਿਸ ਦੇ ਵਿੱਚ ਉਸ ਦੀ ਪਤਨੀ ਵੀ ਸ਼ਾਮਲ ਸੀ ਥਾਣਾ ਸਦਰ ਵਿਖੇ ਮਾਮਲਾ ਦਰਜ ਕਰਕੇ ਦੋਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਇਹਨਾਂ ਕੀ ਇੱਕ ਬਹਿਮਨ ਨਵਾਨਾ ਪਿੰਡ ਹੈ ਜਿਹੜਾ ਆਪਣੇ ਸਦਰ ਬਠਿੰਡਾ ਦੀ ਅਧੀਨ ਦੇ ਅੰਦਰ ਆਉਂਦਾ ਹੈਗਾ ਉੱਥੇ 23 ਅੱਠ ਨੂੰ ਜਿਹੜਾ ਉਹਦੇ ਖੇਤ ਉੱਪਰ ਮੋਟਰ ਦੇ ਜਿਹੜਾ ਡੱਗ ਹੈ ਉਹਦੇ ਵਿੱਚ ਇੱਕ ਮੀਲ ਬੰਦੇ ਦੀ ਜਨਪੁਰਸ਼ ਦੀ ਇੱਕ Laash ਮਿਲੀ ਸੀ। ਇਹ ਜਿਹੜਾ ਮ੍ਰਿਤਕ ਹੈਗਾ ਦਾ ਨਾਮ ਹੈਗਾ ਗੁਰਪਾਲ ਸਿੰਘ ਹੋਰ ਗੁਰ ਤਾਂ ਐਸ.ਆਈ.ਯੂ.ਸ ਦੇ ਜਿਹੜਾ ਫਾਦੋ ਦੀ ਇੰਜਰੀ ਸੀ ਬੋਡੀ ਤੇ ਵਿਜੀਬਲ ਇੰਜਰੀਸ ਹਨ ਜਾਨੀ ਕਿ ਜਿੱਦਾਂ ਕਿ ਪੇਟ ਤੇ ਲੈਗ ਤੇ ਇਦਾਂ ਲੱਗਦਾ ਜਿੱਦਾਂ ਹੈ ਨਾ ਕਤਲ ਕਰਕੇ ਕਿਸੇ ਨੇ ਜਿੱਦੇ ਇਹ ਕਤਲ ਕੀਤਾ ਹੋਏ ਤਾਂ ਉਸੇ ਐਸ.ਆਈ.ਯੂ.ਸ ਦੇ ਮ੍ਰਿਤਕ ਦੇ ਫਾਦਰ ਜਿਹੜਾ ਸਿੰਦਰ ਸਿੰਘ ਹੈਗਾ ਇਹ ਉਸੇ ਪਿੰਡ ਦਾ ਕਲੋਨੀਆਂ ਪੈਂਦੀਆਂ ਨੇ ਕਲੋਨੀਆਂ ਉਹਦੀਆਂ ਬੰਦਵਾਲੀਆਂ ਨੇ ਉਹਨਾਂ ਦੇ ਬਿਆਨਾਂ ਤੇ ਆਪਾਂ ਇੱਕ 183 ਨੰਬਰ ਮਕਦਮਾ ਜਿਹੜਾ ਹੈਗਾ ਕਤਲਪ੍ਰੇਰਿਤ ਐਂਸੋ 2 ਦੀ ਧਾਰਾ ਆਈ ਸੀ ਜਿਹੜੀ ਜੀਐਨਐਸ ਕੋਲ ਪਹੁੰਚਾਈਆਂ ਨਾਮ ਨੂੰ ਵਿਅਕਤੀਆਂ ਦੇ ਅਗੇਂਸਟ ਦਰਜ ਕੀਤਾ ਸੀ ਤਾਂ ਜਿਹੜੀ ਤਫ਼ਤੀਸ਼ ਦੌਰਾਨ ਸਾਨੂੰ ਫਿਰ ਪਤਾ ਲੱਗਾ ਕਿ ਜਿਹੜੇ ਉਦਈ ਦੋਸਤ ਸੀ ਇੱਕ ਮ੍ਰਿਤਕ ਦਾ ਨਾਮਦੇਵ ਉਸੇ ਪਿੰਡ ਦਾ ਕੀ ਨਗਵੰਦੀ ਸੀ ਉਹਨੇ ਹੀ ਇਹਦਾ ਕਤਲ ਕੀਤਾ ਆ ਆਪਦੀ ਉਹਦੀ ਜਿਹੜੀ ਕਾਰ ਆਲੀ ਹੈਗੀ ਆ ਨਾਮਦੇਵ ਦੀ ਉਹ ਵੀ ਵਿੱਚ ਨੇ ਸ਼ਾਮਲ ਹੈਗੀ ਆ ਵਜਾ ਇਹ ਬਣੀ ਕਿ ਜਿਹੜਾ ਮ੍ਰਿਤਕ ਹੈਗਾ ਉਹ ਜੀ ਨਾਮ ਦੇ ਵੀ ਭਰਾ ਲਈ ਦੇਖੀ ਉਸ ਦੀ ਘਰ ਦੀ ਮਾਰੀ ਆਖ-ਆਖ ਰਹੀ ਉਸ ਨਾਲ ਜਾਨਕੀ ਤਾਂ ਕਾਰਨ ਦੀ ਕੋਸ਼ਿਸ਼ ਕਰਦਾ ਸੀ ਉਹਨੂੰ ਉਹਨੇ ਵਰਜਿਆ ਵੀ ਸੀ ਨਾਮਦੇਵ ਨੇ ਕਿ ਸਾਡੇ ਘਰੇ ਨਾ ਆਇਆ ਕਰ ਬਸ ਫਿਰ ਵੀ ਹੋ ਜਾਂਦਾ ਸੀ ਸੋ ਇਸ ਦੇ ਚਲਦੇ ਉਹਨਾਂ ਨੇ ਫਿਰ ਦਾ ਕਤਲ ਕੀਤਾ ਇਹ ਦੋਵੇਂ ਜਿਹੜੇ ਹੈਗੇ ਅਕਿਊਜ਼ਡ ਹੋ ਅਰੈਸਟ ਕਰ ਲਏ ਨੇ ਜਿਹੜਾ ਮਰਡਰ ਵੈਪਨ ਹੈਗਾ ਜਿਸ ਨਾਲ ਨੇ ਛਾਪੀ ਜਿਹੜੀਆਂ ਆਈਆਂ ਸੀ ਉਹ ਵੀ ਅਸੀਂ ਜਿਹੜੇ ਰਿਕਵਰ ਕਰ ਲਿਆ ਹੈਗਾ ਤੇ ਚੁੰਨੀ ਵੀ ਰਿਕਵਰ ਕੀਤੀ ਹੈਗੀ ਇਹ ਤੇ ਉਹ ਵੀ ਜਿਹੜਾ ਨੇ ਮੈਂ ਜੀ ਜਿਹੜੀ ਹੈਗੀ ਲੇਡੀ ਹੈ ਜਿਹਦੇ ਦੇ ਘਰ ਆਉਂਦੇ ਵਗੈਰਾ ਨੇ ਇਹਦੇ ਇਥੇ ਵੀ ਜੱਟਾ ਮਾਰੀਆਂ ਹੈਗੀਆਂ ਤੇ ਜਿਹੜੀ ਲੇਡੀ ਹੈਗੀ ਹੈ ਇਹਨੇ ਵੀ ਉਹਦਾ ਜਲਾ ਕੋਸ਼ਿਸ਼ ਕੀਤੀ ਸੀ ਤੇ ਦੋਵੇਂ ਜਿਹੜੇ ਆਪਣੇ ਹੈਗੇ ਚੀਜ਼ਾਂ ਇਹ ਬਰਾਮਦ ਹੋਈਆਂ ਨੇ ਬਾਕੀ ਅੱਜ ਉਹਨਾਂ ਨੂੰ ਜੈ ਸਭ ਨੂੰ ਪੇਸ਼ ਕਰਕੇ ਤੇ ਉਹਨਾਂ ਡਿਮਾਂਡ ਲੈ ਕੇ ਬਾਕੀ ਫਰਦਰ ਪੁੱਛ ਪਿਛ ਕਰਾਂਗੇ ਮੈਨੂੰ ਜਿਸ ਬੋਡੀ ਮਿਲੀ ਪੁੱਛੀ ਹੋਰ ਵੀ ਕਿੰਨੇ ਇਨਵੋਲਵਮੈਂਟ ਹੈ ਮੇ ਦੋ ਆਂਮੀਆ ਵੀ ਪੀੜੀ ਬਟਾ ਕੋਲੇ ਮਾਰੇ ਆ ਲਾਂਗਰੀ ਦੇ ਮਾਰੇ ਆ ਜੀ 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 ਜਿਹੜੀ ਬਕੀਰ ਕੁਮਾਰ ਇੱਕ ਗੱਲ ਇਹ ਕਹਿੰਦੇ ਆ ਨਾਮ ਦੇ ਇਹ ਮਿਸਟੇ ਮੁੰਡਾ ਇਹ ਦੇਖੋ ਇਹ ਜੇਟੀ ਕੰਮ ਕਰਦਾ ਨਹੀਂ ਇਹ ਵੀ ਕੁਝ ਦਿਨ ਪਰ ਸਾਲ ਹੋ ਗਿਆ ਸਾਲ ਸਵਾ ਸਾਲ ਪਹਿਲਾਂ ਇਹ ਵੈਸੇ ਤਾਂ ਵਿਧਿਆਰਥੀ ਬੰਦੇ ਨੇ ਹੈਗੇ ਇਹਦੇ ਤੇ ਵੀ ਇੱਕ ਪਤਾ ਹੈਗਾ ਮਾਟਰ ਦਾ ਕਦਰ ਬਠਿੰਡੇ ਥਾਣੇ ਆ ਸਾਲ ਸਵਾ ਸਾਲ ਪਹਿਲਾਂ ਹੀ ਰੈਗੂਲਰ ਵੀਲ ਤੇ ਆਇਆ ਹੈਗਾ ਤੇ ਜਿਹੜਾ ਦੋਸ਼ੀ ਹੈਗਾ ਇਹਦੇ ਤੇ ਵੀ ਛੇ ਪਰਚੇ ਹੈਗੇ ਬਠਿੰਡੇ ਦੇ ਲੱਖ ਲੱਖ ਥਾਣੇ ਆ ਉਹਨੇ ਉਹਨੂੰ ਜਿਹੜਿਆ ਉਹ ਅਪਡੇਟ ਵੀ ਕੀਤੀ ਉਹਦੇ ਮੇਰੇ ਇਹ ਬੜਾ ਜਿਹਾ ਸਵਾਲ ਆਦਾ ਤਾਂ ਹੈ। ਕਿਉਂਕਿ ਉਹਨੇ ਅਜੇ ਤੱਕ ਇਹ ਅੱਜ ਹੁਣ ਆਪਣੇ ਰਿਕਾਰਡ ਦੇਖਣ ਦਾ ਲੱਗੇ ਪਰ ਜਿੱਥੇ ਤੱਕ ਸਾਨੂੰ ਹੁਣ ਤੱਕ ਇਹ ਕਲੀਅਰ ਹੋਇਆ ਜਿਦਾ ਕੋਈ ਕੰਪਲੀਟ ਨਹੀਂ ਹੈਗੀ ਸਾਡੇ ਕੋਲ। ਬਟ ਸਿਮ ਆਪਾਂ ਉਹਨੇ ਚੈੱਕ ਕਰ ਲਾਂਗੇ। ਕਿ ਬਟ ਉਹਨੇ ਆਪ ਆਪਣੇ ਲੈਵਲ ਤੇ ਉਹਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਜਿਹੜਾ ਕਿ ਉਹ ਨਹੀਂ ਕਰਦੇ। ਉਹਨੂੰ ਜੇ ਗੱਲ ਕਰਦੇ ਉਹਨੇ ਮਟਰ ਕਰਦੇ ਸ਼ਾਮ ਦੀ ਰਾਤ ਨੂੰ ਜੇ ਸੰਸ਼ਾਣ ਆ ਪੰਨੂ ਜਦੋਂ ਬੋਡੀ ਮਿਲਿਸ ਥੋੜੀ ਚਿਰ ਪਹਿਲਾਂ ਹੀ ਹੋਇਆ ਸੀ 12 ਹਾਂਜੀ ਉਹ ਥੱਲੇ ਕਿ ਮੈਂ ਹਾਂਜੀ ਨਾਲੇ ਕਿ ਇਸੇ ਨਾਮ ਨੂੰ ਲੈ ਕੇ ਆਏ ਸੀ ਕਿਉਂਕਿ ਇਹ ਗਵੰਦੀ ਜੀ ਇੱਕ ਤਰ੍ਹਾਂ ਦਾ ਦੋਸਤ ਵੀ ਹੈ ਬਹਾਨਾ ਤੋਂ ਉਹਦੇ ਨਾਲ ਆਉਂਦੇ ਆ ਆ ਬਹਾਨਾ ਬਣਾਉਂਦੇ ਆ ਇਹ ਵੱਡਾ ਬਣਾਇਆ ਬਹਾਨੇ ਦੇ ਖਾੜਾ ਲਈ ਮੈਂ ਮੰਨਣੀ ਡਿਟੇਲ ਨਹੀਂ ਏ ਸੀ ਜਿੰਨਾ ਤੁਹਾਨੂੰ ਪਹਿਲਾਂ ਵੀ ਦਿੱਤੀ ਗਈ ਸੀ ਰੱਖਦਾ ਸੀ ਪਰ ਬਹਾਨਾ ਨਾਲ ਕਿ ਜਿੰਨਾ ਗਵੰਦੀ ਸੀ ਦੋਸਤ ਵੀ ਤੇ ਫਿਰ ਬਹਾਨਾ ਨਾਲ ਲੈ ਆਏ ਉਸ ਉਹਨਾਂ ਨੇ ਕੋਈ ਨਾਪਸੰਦ ਕੋਈ ਨਾ ਕੋਈ ਸਿਲਸਿਲੇ ਕੰਪਲੀਟ ਹੋਊਗਾ ਹੋਰ ਵੀ ਦਾਅਵਾ ਹੋ ਸਕਦਾ ਉਹ ਵੀ ਸੁਣਾ ਲੈਣਾ ਕਿਉਂਕਿ ਜਿੱਦਾਂ ਮੈਂ ਤੁਹਾਨੂੰ ਦੱਸਿਆ ਨਾ ਜੀ ਕਿ ਬੰਦੇ ਫੜੇ ਨੇ ਹੁਣ ਤੇ ਆਪਾਂ ਜਦ ਸਾ ਤੋਂ ਨੰਬਰ ਮੰਡ ਲਾਵਾਂਗੇ ਤੇ ਹੁਣ ਵੀ ਹੋਰ ਵੀ ਡੇਰਾ ਇਹਨਾਂ ਪੁਸ਼ਪਤਾਲ ਕਰਾਂਗੇ ਤੇ ਕੋਈ ਹੋਰ ਵੀ ਕਾਰਨ ਉਹਨਾਂ ਸਾਹਮਣੇ ਆ ਦੇਗੇ ਜਿੰਨੇ ਸਾਰੇ ਗਵਾਹ ਚਾਹੇ ਨਹੀਂ ਨਹੀਂ ਉਹਦੇ ਪੇਰੈਂਟ ਨੂੰ ਵੀ ਦੱਸਿਆ ਉਹਨਾਂ ਨੇ ਕਿ ਤੁਹਾਡਾ ਬੇਟਾ ਇਸ ਤਰ੍ਹਾਂ ਵੀ ਅਸਰ ਕਰ ਰਿਹਾ ਹੈ ਤੇ ਜੇ ਜੋ ਹੋਇਆ ਤੇ ਮੋੜ ਲਾ ਸਾਨੂੰ ਉੰਨੇ ਪੂਛ ਪੜਤਾਲ ਤੇ ਪਤਾ ਲੱਗਿਆ ਉਹ ਵੀ ਤੁਹਾਡੇ ਨਾਲ ਸ਼ੇਅਰ ਕੀਤਾ ਹੈ ਬਾਕੀ ਜਿੱਦਾਂ ਫਿਰ ਮੈਂ ਇਹਨਾਂ ਨੂੰ ਕਹਿ ਰਹੇ ਹਾਂ ਜੇ ਉਹਨਾਂ ਪਰਮਾਨੰਦ ਲਾਂਗ ਨੂੰ ਪਤਾ ਕਰਾਂਗੇ